B.Ed ਕਰਨ ਵਾਲਿਆਂ ਵਾਸਤੇ ਇੱਕ ਖੁਸ਼ਖਬਰੀ ਜਿਹੜੀ ਪੰਜਾਬ ਸਰਕਾਰ ਵੱਲੋਂ ਨਿਕਲ ਕੇ ਆ ਚੁੱਕੀ ਹੈ, ਤਾਂ ਇਸ ਬਾਰੇ ਆਪਾਂ ਪੂਰੀ ਜਾਣਕਾਰੀ ਤੁਹਾਨੂੰ ਦੱਸਾਂਗੇ। ਸੋ ਚੈਨਲ ਤੇ ਨਵੇਂ ਵੀ ਸਬਸਕ੍ਰਾਈਬ ਕਰੋ, ਬੈਲ ਆਈਕਨ ਦੇ ਬਟਨ ਦੱਬ ਲਿਓ। ਜੇਕਰ ਤੁਸੀਂ ਪੰਜਾਬ ਦੇ ਵਿੱਚ ਕਿਸੇ ਵੀ ਜੌਬ ਨਾਲ ਸੰਬੰਧਿਤ ਜਾਣਕਾਰੀ ਚਾਹੁੰਦੇ ਹੋ ਜਾਂ ਉਹਨਾਂ ਦੀ ਤਿਆਰੀ ਕਰਨਾ ਚਾਹੁੰਦੇ ਹੋ, ਪੇਪਰਾਂ ਦੀ, ਸਰਕਾਰੀ ਭਰਤੀਆਂ ਦੀ, ਨੌਕਰੀਆਂ ਦੀ, ਤਾਂ ਵੀ ਤੁਸੀਂ ਜੁੜੇ ਰਹੋ ਵੀ। ਸੋ ਜਿਵੇਂ ਕਿ ਤੁਹਾਨੂੰ ਪਤਾ ਵੀ ਜਿਨ੍ਹਾਂ ਨੇ ਵੀ ਗ੍ਰੈਜੂਏਸ਼ਨ ਕੰਪਲੀਟ ਕਰ ਲਈ ਹੈ, ਉਸ ਤੋਂ ਬਾਅਦ ਵੀ ਇੱਕ ਨੋਟਿਸ ਜਾਰੀ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਰਾਜ ਸਥਿਤ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਜਿਹੜੀਆਂ ਤਿੰਨੇ ਯੂਨੀਵਰਸਿਟੀਆਂ ਦੇ ਅੰਡਰ ਜਿਹੜਾ 2025-26 ਵਾਸਤੇ ਜਿਹੜਾ ਬੀਐਡ ਕੀਤੀ ਜਾਂਦੀ ਹੈ। ਸੋ ਬੀਐਡ ਵੱਖ-ਵੱਖ ਕਾਲਜ ਤਿੰਨੇ ਯੂਨੀਵਰਸਿਟੀਆਂ ਦੇ ਅੰਡਰ ਚੱਲਦੇ ਆ। ਸੋ ਜਿਹੜੀ ਬੀਐਡ ਦੀ ਐਡਮਿਸ਼ਨ ਆ, ਉਸ ਵਾਸਤੇ ਵੀ ਸਿਰਫ ਕਾਮਨ ਐਂਟਰੈਂਸ ਟੈਸਟ ਦੇ ਰਾਹੀਂ ਹੀ ਦਾਖਲਾ ਲਿਆ ਜਾਊਗਾ। ਕਹਿਣ ਦਾ ਮਤਲਬ ਵੀ ਜਿਹੜਾ ਹੁਣ ਇਹ ਟੈਸਟ ਜਿਹੜਾ ਲਿਆ ਜਾਣਾ, ਇਸ ਵਾਸਤੇ ਜਿਹੜੇ ਫਾਰਮ ਉਪਲਬਧ ਕਰਤੇ ਆ ਵੈਬਸਾਈਟ ਤੁਸੀਂ ਦੇਖਿਆ punjabbed puchd.ac.in website ਤੇ ਆ ਕੇ ਤੁਸੀਂ ਫਾਰਮ ਭਰ ਸਕਦੇ ਹੋ। 18 ਜੂਨ ਬੁੱਧਵਾਰ ਤੋਂ ਜਿਹੜੇ ਫਾਰਮ ਸ਼ੁਰੂ ਹੋ ਜਾਣੇ ਆ ਇਸ ਵੈਬਸਾਈਟ ਤੇ, ਠੀਕ ਹੈ। ਹੋਰ ਜ਼ਿਆਦਾ ਜਾਣਕਾਰੀ ਇਸ ਵੈਬਸਾਈਟ ਤੇ ਹੀ ਜਿਹੜੀ ਪ੍ਰੋਵਾਈਡ ਹੋਊਗੀ। ਤੇ ਤਿੰਨੇ ਹੀ ਯੂਨੀਵਰਸਿਟੀਆਂ ਦਾ ਜਿਹੜਾ ਇਹ ਸਾਂਝਾ ਪੇਪਰ ਆਪਾਂ ਕਿਸੇ ਨੇ ਕਾਮਨ ਇੰਟਰੈਂਸ ਟੈਸਟ ਜਿਹੜਾ ਬੀਐਡ 'ਚ ਦਾਖਲਾ ਲੈਣ ਵਾਸਤੇ 2025-26 ਵਾਸਤੇ ਜਿਹੜਾ ਹੋਣ ਜਾ ਰਿਹਾ, ਤੇ ਇਹ ਪੇਪਰ ਅੱਗੇ 3 ਅਗਸਤ ਦਿਨ ਐਤਵਾਰ ਨੂੰ ਹੋਊਗਾ ਵੀ, ਠੀਕ ਹੈ। ਸੋ ਜਿਹੜਾ ਇਸ ਪੇਪਰ ਨੂੰ ਪਾਸ ਕਰੂਗਾ, ਉਸੇ ਨੂੰ ਬੀਐਡ ਦੇ 2025-26 ਦੇ ਸੈਸ਼ਨ ਦੇ ਵਿੱਚ ਜਿਹੜੀ ਐਡਮਿਸ਼ਨ ਮਿਲੂਗੀ, ਚਾਹੇ ਉਹ ਕਿਸੇ ਵੀ ਯੂਨੀਵਰਸਿਟੀ ਦੇ ਥਰੂ ਬੀਐਡ ਕਰ ਰਿਹਾ, ਚਾਹੇ ਪੰਜਾਬ ਯੂਨੀਵਰਸਿਟੀ ਰਾਹੀਂ ਕਰ ਰਿਹਾ, ਚਾਹੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਰਾਹੀਂ ਕਰ ਰਿਹਾ, ਚਾਹੇ ਪਟਿਆਲਾ ਯੂਨੀਵਰਸਿਟੀ ਪੰਜਾਬੀ ਰਾਹੀਂ ਕਰ ਰਿਹਾ। ਸੋ ਬਿਲਕੁਲ ਅਫੀਸ਼ੀਅਲ ਚੀਜ਼ ਆ ਚੁੱਕੀ ਹੈ ਵੀ ਤੁਹਾਡੇ ਸਾਹਮਣੇ ਨੋਟੀਫਿਕੇਸ਼ਨ ਆ ਚੁੱਕਿਆ। ਸੋ ਆਪਣੀ ਵੀ ਤਿਆਰੀ ਕਰ ਲਓ ਤੇ ਆਪਾਂ ਬਹੁਤ ਜਲਦੀ ਤੁਹਾਨੂੰ ਇੰਟਰੈਂਸ ਟੈਸਟ ਦੀ ਜਿਹੜੀ ਤਿਆਰੀ ਆਪਣੇ ਚੈਨਲ ਉੱਤੇ ਦੇਖਣ ਨੂੰ ਮਿਲੇਗੀ, ਇਸ ਲਈ ਸਬਸਕ੍ਰਾਈਬ ਕਰ ਲਓ ਵੀ। ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਾਂਗੇ ਪੰਜਾਬ ਦੀਆਂ ਇਸ ਤਰ੍ਹਾਂ ਹੋਰ ਜਾਣਕਾਰੀਆਂ ਲੈ ਕੇ। ਧੰਨਵਾਦ।